ਸਭ ਦੇ ਅੱਗੇ ਬਿਨੈ ਹਮਾਰੀ, ਸੁਣਨਾ ਚਿੱਤ ਟਿਕਾ ਕੇ ਤੇ। ਹਰ ਪੰਜਾਬੀ ਤੀਕ ਪਹੁੰਚਾਉਣੀ, ਸਭ ਨੇ ਫਰਜ਼ ਨਿਭਾ ਕੇ ਤੇ। ਹਰ ਪੰਜਾਬੀ ਤੀਕ ਪਹੁੰਚਾਉਣੀ, ਸਭ ਨੇ ਫਰਜ਼ ਨਿਭਾ ਕੇ ਤੇ।
ਜੇਕਰ ਹੁਣ ਨਾ ਸਮਝੇ ਆਪਾਂ, ਪਿੱਛੋਂ ਪਊ ਪਛਤਾਉਣਾ ਏ। ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ। ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ।
ਪੰਡ ਮੋਆ ਪੰਡ ਪਾਲੀਐ, ਪੰਡ ਹੋਵੇ ਬੰਦਾ, ਸੋ ਕਿਉ ਮੰਦਾ ਆਖੀਐ, ਜਿਤ ਜੰਮਹਿ ਰਾਜਾਨ। ਧੀਆਂ ਹੋਵਣ ਤਾਜ ਸਿਰਾਂ ਦੇ, ਕਹਿੰਦੇ ਕੁੱਲ ਸਿਆਣੇ ਆ। ਦੁਨੀਆ ਚੱਲਦੀ ਧੀਆਂ ਕਰਕੇ, ਕੁੱਲ ਜ਼ਮਾਨਾ ਜਾਣਿਆ। ਦੁਨੀਆ ਚੱਲਦੀ ਧੀਆਂ ਕਰਕੇ, ਕੁੱਲ ਜ਼ਮਾਨਾ ਜਾਣਿਆ।
ਕੁੱਖ ਦੇ ਵਿੱਚ ਜੇ ਮਾਰ ਦਿਓਗੇ, ਪੁੱਤ ਨੂੰ ਕਿਵੇਂ ਵਿਆਹੁਣਾ ਏ? ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ। ਪਾਣੀ, ਧੀਆਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ।
ਪਹਿਲਾ ਪਾਣੀ ਜੀਉ ਆਖੇ ਸਤਿਗੁਰੂ ਦੀ ਬਾਣੀ ਏ। ਹੱਥੀਂ ਆਪਣੇ ਜ਼ਹਿਰਾਂ ਪਾ ਕੇ ਗੰਦਲਾ ਕੀਤਾ ਪਾਣੀ ਏ। ਹੱਥੀਂ ਆਪਣੇ ਜ਼ਹਿਰਾਂ ਪਾ ਕੇ ਗੰਦਲਾ ਕੀਤਾ ਪਾਣੀ ਏ।
ਪੰਜ ਦਰਿਆ ਦੀ ਧਰਤੀ ਨੂੰ ਕਿਉਂ ਮਾਰੂਥਲ ਬਣਾਉਣਾ ਏ? ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ। ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ।
ਰੋਜੀ ਰੋਟੀ ਖਾਤਰ ਜੇਕਰ ਵਿੱਚ ਪਰਦੇਸਾਂ ਜਾਣਾ ਜੇ, ਕਿਰਤ ਕਮਾਈਆਂ ਕਰਕੇ ਵਾਪਸ ਮੁੜ ਵਤਨਾਂ ਨੂੰ ਆਣਾ ਜੇ। ਕਿਰਤ ਕਮਾਈਆਂ ਕਰਕੇ ਵਾਪਸ ਮੁੜ ਵਤਨਾਂ ਨੂੰ ਆਣਾ ਜੇ।
ਓ ਜਿੱਥੇ ਜੰਮੇ ਹੱਸੇ ਖੇਡੇ, ਕਦੇ ਨਾ ਦਿਲੋਂ ਭੁਲਾਉਣਾ ਏ। ਜਿੱਥੇ ਜੰਮੇ ਹੱਸੇ ਖੇਡੇ, ਕਦੇ ਨਾ ਦਿਲੋਂ ਭੁਲਾਉਣਾ ਏ। ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ। ਪਾਣੀ, ਕੁੱਖਾਂ, ਰੁੱਖ ਸਾਂਭ ਲੋ ਜੇ ਪੰਜਾਬ ਬਚਾਉਣਾ ਏ।
ਮਾਂ ਬੋਲੀ ਨੂੰ ਪੜ੍ਹਨਾ ਖੁਦ ਤੇ ਬੱਚਿਆਂ ਤਾਈਂ ਪੜ੍ਹਾਉਣੀ ਜੀ।
ਜਿਸ ਬੋਲੀ ਵਿੱਚ ਗੁਰਾਂ ਦੀ ਬਾਣੀ, ਉਹ ਨਾ ਕਦੇ ਭੁਲਾਉਣੀ ਜੀ। ਜਿਸ ਬੋਲੀ ਵਿੱਚ ਗੁਰਾਂ ਦੀ ਬਾਣੀ, ਉਹ ਨਾ ਕਦੇ ਭੁਲਾਉਣੀ ਜੀ।
ਊੜਾ ਐੜਾ ਈੜੀ ਸੱਸਾ ਚੇਤੇ ਵਿੱਚ ਵਸਾਉਣਾ ਜੇ। ਊੜਾ ਐੜਾ ਈੜੀ ਸੱਸਾ ਚੇਤੇ ਵਿੱਚ ਵਸਾਉਣਾ ਜੇ। ਪਾਣੀ ਬਾਣੀ ਰੁੱਖ ਸਾਂਭ ਲਓ ਜੇ ਪੰਜਾਬ ਬਚਾਉਣਾ ਜੇ। ਪਾਣੀ ਬਾਣੀ ਰੁੱਖ ਸਾਂਭ ਲਓ ਜੇ ਪੰਜਾਬ ਬਚਾਉਣਾ ਜੇ।
ਮਾਪਿਆਂ ਦਾ ਸਤਿਕਾਰ ਹੈ ਕਰਨਾ, ਜਿਨ੍ਹਾਂ ਜਗਤ ਵਿਖਾਇਆ ਏ। ਮਾਪਿਆਂ ਦਾ ਸਤਿਕਾਰ ਹੈ ਕਰਨਾ, ਜਿਨ੍ਹਾਂ ਜਗਤ ਵਿਖਾਇਆ ਏ। ਸਹਿ ਕੇ ਸਿਰ ਤੇ ਕਸ਼ਟ ਹਜ਼ਾਰਾਂ, ਬੱਚਿਆਂ ਤਾਈਂ ਪੜ੍ਹਾਇਆ ਏ। ਸਹਿ ਕੇ ਸਿਰ ਤੇ ਕਸ਼ਟ ਹਜ਼ਾਰਾਂ, ਬੱਚਿਆਂ ਤਾਈਂ ਪੜ੍ਹਾਇਆ ਏ।
ਭੈਣ ਭਾਈ ਤੇ ਰਿਸ਼ਤੇ ਸਾਰੇ ਸਭਨਾ ਪਿਆਰ ਵਧਾਉਣਾ ਏ। ਪਾਣੀ ਕੁੱਖਾਂ ਰੁੱਖ ਸਾਂਭ ਲਓ ਜੇ ਪੰਜਾਬ ਬਚਾਉਣਾ ਏ। ਪਾਣੀ ਕੁੱਖਾਂ ਰੁੱਖ ਸਾਂਭ ਲਓ ਜੇਕਰ ਦੇਸ਼ ਬਚਾਉਣਾ ਏ।
ਪਵਨ ਗੁਰੂ ਨਿਤ ਪੜਨ ਵਾਲਿਓ, ਰੁੱਖ ਲਗਾਉਣਾ ਭੁੱਲੇ ਹੋ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ। ਖੇਲੇ ਸਗਲ ਜਗਤ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ, ਤੇਰਾ ਅੰਤ ਨਾ ਜਾਈ ਲਖਿਆ।
ਪਵਨ ਗੁਰੂ ਨਿਤ ਪੜਨ ਵਾਲਿਓ, ਰੁੱਖ ਲਗਾਉਣਾ ਭੁੱਲੇ ਹੋ। ਵੱਢ ਵੱਢ ਕੇ ਰੁੱਖ ਕਹੋ ਤਰੱਕੀ, ਆਪ ਮਰਨ ਤੇ ਤੁੱਲੇ ਹੋ। ਵੱਢ ਵੱਢ ਕੇ ਰੁੱਖ ਕਹੋ ਤਰੱਕੀ, ਆਪ ਮਰਨ ਤੇ ਤੁੱਲੇ ਹੋ।
ਓ ਵਿੱਚ ਹਵਾ ਦੇ ਜ਼ਹਿਰਾਂ ਘੋਲੋ, ਸਾਹ ਨੂੰ ਕਿਵੇਂ ਚਲਾਉਣਾ ਏ। ਵਿੱਚ ਹਵਾ ਦੇ, ਵਿੱਚ ਹਵਾ ਦੇ ਜ਼ਹਿਰਾਂ ਘੋਲੋ, ਸਾਹ ਨੂੰ ਕਿਵੇਂ ਚਲਾਉਣਾ ਏ। ਪਾਣੀ ਕੁੱਖਾਂ ਰੁੱਖ ਸਾਂਭ ਲਓ, ਜੇ ਪੰਜਾਬ ਬਚਾਉਣਾ ਏ। ਪਾਣੀ ਕੁੱਖਾਂ ਰੁੱਖ ਸਾਂਭ ਲਓ, ਜੇ ਪੰਜਾਬ ਬਚਾਉਣਾ ਏ।
ਮਹਿਮੇ ਦੀ ਅਰਦਾਸ ਸਦਾ ਏ, ਚੜ੍ਹਦੀ ਕਲਾ ਪੰਜਾਬ ਰਹੇ। ਹੋਏ ਮਹਿਮੇ ਦੀ ਅਰਦਾਸ ਸਦਾ ਏ, ਚੜ੍ਹਦੀ ਕਲਾ ਪੰਜਾਬ ਰਹੇ। ਨਾ ਇਹ ਸੁੱਕੇ ਨਾ ਮੁਰਝਾਏ, ਖਿੜਿਆ ਸਦਾ ਗੁਲਾਬ ਰਹੇ। ਨਾ ਇਹ ਸੁੱਕੇ ਨਾ ਮੁਰਝਾਏ, ਖਿੜਿਆ ਸਦਾ ਗੁਲਾਬ ਰਹੇ।
ਓ ਸ਼ੇਰ ਸ਼ਰਨ ਤੇ ਮਹਿਮੇ ਰਲ ਕੇ ਆਪਣਾ ਫਰਜ਼ ਨਿਭਾਉਣਾ ਏ। ਪਾਣੀ ਕੁੱਖਾਂ ਰੁੱਖ ਸਾਂਭ ਲਓ, ਜੇ ਪੰਜਾਬ ਬਚਾਉਣਾ ਏ। ਪਾਣੀ ਧੀਆਂ ਰੁੱਖ ਸਾਂਭ ਲਓ, ਜੇ ਪੰਜਾਬ ਬਚਾਉਣਾ ਏ। ਪਾਣੀ ਬਾਣੀ ਰੁੱਖ ਸਾਂਭ ਲਓ, ਜੇ ਪੰਜਾਬ ਬਚਾਉਣਾ ਏ।